ਮੇਰੀ ਅੱਜ ਦੀ ਮਿਨੀ ਕਹਾਣੀ ਦਾ ਵਿਸ਼ਾ ਹੈ ਨਾਨਕ ਛੱਕ। ਮੈਂ ਲਾਗਲੇ ਪਿੰਡ ਆਪਣੇ ਜਮਾਤੀ ਨੂੰ ਮਿਲਣ ਗਿਆ। ਉਸ ਦੇ ਘਰ ਪਹੁੰਚ ਕੇ ਮੈਂ ਦੇਖਿਆ ਕਿ ਮੇਰਾ ਜਮਾਤੀ ਅਤੇ ਉਸ ਦਾ ਪਿਤਾ ਬਹੁਤ ਪਰੇਸ਼ਾਨ ਬੈਠੇ ਸਨ। ਕਾਰਨ ਪੁੱਛਣ 'ਤੇ ਮੇਰੇ ਜਮਾਤੀ ਨੇ ਦੱਸਿਆ ਕਿ ਪਿਛਲੇ ਦਿਨੀਂ ਉਸ ਦੀ ਭੈਣ ਆਪਣੇ ਲੜਕੇ ਦੇ ਵਿਆਹ ਦੀ ਭੇਲੀ ਦੇਣ ਆਈ ਸੀ ਅਤੇ ਗੱਲਾਂ-ਗੱਲਾਂ ਵਿੱਚ ਨਾਨਕ ਛੱਕ ਦੀ ਤਿਆਰੀ ਵੱਲ ਇਸ਼ਾਰਾ ਕਰ ਗਈ ਸੀ। ਆੜ੍ਹਤੀਏ ਨੇ ਐਡਵਾਂਸ ਦੇਣ ਤੋਂ ਇਨਕਾਰ ਕਰ ਦਿੱਤਾ ਸੀ ਅਤੇ ਫਸਲ ਦੇ ਪੈਸੇ ਆਉਣ ਵਿੱਚ ਅਜੇ ਕਾਫੀ ਦੇਰ ਬਾਕੀ ਸੀ। ਬਾਪੂ, ਕਿਵੇਂ ਕਰੀਏ ਹੁਣ? ਕੀ ਦੱਸਾਂ ਪੁੱਤ, ਕੁੜੀ ਆਸ ਕਰਕੇ ਆਈ ਸੀ। ਨਾਨਕ ਛੱਕ 'ਤੇ ਖਰਚਾ ਵੀ ਜ਼ਰੂਰੀ ਹੈ, ਫਿਰ ਦੀਵਾਲੀ ਵੀ ਨੇੜੇ ਆ ਰਹੀ ਹੈ। ਖਰਚੇ ਹੀ ਖਰਚੇ ਹੈ। ਹੁਣ ਕੁਛ ਨਾ ਕੁਛ ਤਾਂ ਕਰਨਾ ਹੀ ਪਊ। ਬਾਪੂ, ਆਪਾਂ 2 ਕਿੱਲੇ ਗਹਿਣੇ ਕਰ ਦਈਏ, ਹੋਰ ਤਾਂ ਕੋਈ ਹੀਲਾ ਨਹੀਂ ਦਿਸਦਾ। ਠੀਕ ਆ ਪੁੱਤ, ਮੈਂ ਕਿਸੇ ਨਾਲ ਗੱਲ ਕਰਦਾ, ਕੰਮ ਤਾਂ ਚਲਾਉਣਾ ਹੀ ਹੈ। ਮੈਂ ਦੋਹਾਂ ਨੂੰ ਸਲਾਹ ਦਿੱਤੀ ਕਿ ਨਾਨਕ ਛੱਕ 'ਤੇ ਖਰਚਾ ਨਾ ਕਰੋ, ਆਪਣੀ ਮਜਬੂਰੀ ਦੱਸ ਦਿਓ, ਪੁਰਾਣੇ ਰਿਵਾਜ ਛੱਡ ਦਿਓ। ਪਰੰਤੂ ਦੋਹਾਂ ਨੇ ਕੋਈ ਜਵਾਬ ਨਾ ਦਿੱਤਾ। ਮੈਂ ਵਾਪਸ ਆ ਗਿਆ। 2 ਕਿੱਲੇ ਗਹਿਣੇ ਕਰ ਦਿੱਤੇ ਗਏ। ਬੇਟੀ ਦੇ ਲੜਕੇ ਦੇ ਵਿਆਹ 'ਤੇ ਖੁੱਲ੍ਹ ਕੇ ਖਰਚਾ ਕੀਤਾ। ਵਿਆਹ 'ਤੇ ਮੈਂ ਵੀ ਸ਼ਾਮਲ ਸੀ। ਮੈਂ ਸੋਚ ਰਿਹਾ ਸੀ ਕਿ ਵਿਆਹਾਂ, ਭੋਗਾਂ, ਤਿਉਹਾਰਾਂ 'ਤੇ ਫਜ਼ੂਲ ਖਰਚਿਆਂ ਨੇ ਪੰਜਾਬ ਬਰਬਾਦ ਕਰ ਦਿੱਤਾ ਹੈ। ਪੈਲੇਸ ਵਿੱਚ ਡੀਜੇ ਚੱਲ ਰਿਹਾ ਸੀ। ਸ਼ਰਾਬੀ ਹਾਲਤ ਵਿੱਚ ਲੋਕ ਨੱਚ ਰਹੇ ਸਨ। ਪਿਓ ਪੁੱਤ ਸਟੇਜ 'ਤੇ ਨਵੇਂ ਨੋਟਾਂ ਦੀ ਵਰਖਾ ਕਰ ਰਹੇ ਸਨ। ਡੀਜੇ 'ਤੇ ਗੀਤ ਚੱਲ ਰਿਹਾ ਸੀ, ਜੱਟ ਮੌਜਾਂ ਕਰਦਾ ਏ, ਰੱਬ ਨੇ ਤੋੜ ਕੋਈ ਨਾ ਰੱਖੀ। ਬਹੁਤ ਧੰਨਵਾਦ ਜੀ।